ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਕਾਇਮ ਸਿਹਤਾਂ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵਧੀਆ, ਕਿਰਪਾ ਜੀ ਮਾਲਕ ਦੀ।
ਕਿਰਪਾ ਹੀ ਚਾਹੀਦੀ ਵੀਰ ਜੀ।
ਹੂੰ ਪੰਜ ਪੰਜ ਵੀਰ ਜੀ।
ਤੇ ਕਿੰਨੇ ਐਨੀਮਲ ਲਾਏ ਜੋ ਅੱਜ? ਪੰਜ।
ਹੂੰ ਹਾਂ, ਹਾਵੇ ਭਾਈ ਸੀ ਪਿਆ ਉਹ ਲਾ ਦੇ ਕਾਲਾ ਹੀ।
ਠੀਕ ਹੈ ਜੀ। ਤੇ ਕਰੀਏ ਵੀਰ ਜੀ ਜਾਣਕਾਰੀ ਸਾਂਝੀ,
ਹਾਂਜੀ ਹਾਂਜੀ
ਇਧਰੋਂ ਕਰ ਲਈਏ ਜੀ।
ਹਾਂਜੀ, ਇਧਰੋਂ ਕਰ ਲਓ ਵੀਰ ਜੀ।
ਠੀਕ ਹੈ ਜੀ।
ਹੂੰ
ਕਿੰਨਵਾਂ ਸੂਆ ਆ ਗਈ ਜੋ ਐਡ?
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਪਰਸੋਂ ਦੀ ਨਾਲ।
ਪਰਸੋਂ ਦੀ, ਵੱਛੀ ਮਗਰ।
ਹਾਂਜੀ, ਵੱਛੀ ਮਗਰ ਜੇ, ਬਹੁਤ ਵਧੀਆ ਸਟਾਰਟਿੰਗ ਜੇ ਕਰਮ ਵਾਲੀ ਦੀ।
ਹਾਂਜੀ,
ਮੰਨ ਲਓ ਇਹ ਗੱਲ ਹੈਗੀ ਆ ਦੁੱਧ ਦੀ, ਠੀਕ ਆ ਜੀ। ਹੁਣ ਬੌਲਾ ਹੀ ਵੀਰ ਜੀ ਇਸ ਵੇਲੇ ਤੇ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਹਨਾ।
ਹਾਂਜੀ ਹਾਂਜੀ।
ਸਾਹੀਵਾਲ ਚ ਆ ਗਈ ਜੀ।
ਤੇ ਹਾਂਜੀ, ਇਹ ਵੀਰ ਜੀ ਕੋਈ ਸਾਹੀਵਾਲ ਚ ਗਿਣ ਲੇ, ਕੋਈ ਰਾਠੀ ਦਾ ਕ੍ਰੋਸ ਗਿਣ ਲੇ।
ਹਾਂਜੀ ਹਾਂਜੀ,
ਆਹ ਵੱਛੀ ਜੀ ਇਹਦੇ ਮਗਰ, ਆ ਵੇਖੋ, ਇੱਧਰ ਵਿਖਾ ਨੀ, ਆਹ ਵੱਛੀ ਵੀਰ ਮਗਰ ਕਰਮਾਂ ਵਾਲੀਏ।
ਠੀਕ ਹੈ ਜੀ।
ਆਵੇ ਆਹ ਨਾੜੂ ਨਾਲ ਜੇ।
ਨਾੜੂ ਵੀ ਹੈ ਜੇ ਗਿੱਲ ਹਨਾ, ਪਰਸੋਂ ਦੀ ਹਨਾ।
ਹਾਂਜੀ, ਪਰਸੋਂ ਦੀ ਸੂਈ ਆ ਵੀਰ ਜੀ। ਹਾਂਜੀ ਹਾਂਜੀ, ਤਾਜੀ ਬਿਲਕੁਲ।
ਸੂਆ ਕਿਵੇਂ ਆ ਗਿਆ ਜੋ?
ਦੂਜਾ ਸੂਆ ਵੀਰ ਜੀ, ਦੂਜਾ।
ਦੂਜਾ ਸੂਆ।
ਹਾਂ, ਤੇ
ਚਵਾਈ ਚੁਈ ਸ਼ਾਹ ਜੀ ਕਿਸ ਤਰ੍ਹਾਂ ਹੈ?
ਵਧੀਆ ਵੀਰ ਜੀ। ਇਹ ਜਿਹੜੀ ਆਪਣੀ ਹਰਿਆਣਵੀ ਨਸਲ ਆ ਨਾ, ਜਿਹੜੀ ਆਪਣੇ ਮੰਨ ਲਓ ਪਹਿਲੀਆਂ ਨਸਲਾਂ ਹੁੰਦੀਆਂ ਹਰਿਆਣੇ ਦੀਆਂ, ਹਾਂਜੀ, ਇਹ ਉਹ ਨਸਲ ਆ ਵਿੱਚ ਵੈੜ।
ਹਾਂਜੀ ਹਾਂਜੀ, ਠੀਕ ਹੈ ਜੀ। ਹਰਿਆਣੇ ਦੀ ਆ ਗਈ ਹਨਾ,
ਹਾਂਜੀ ਹਾਂਜੀ, ਬਹੁਤ ਮੈਂ ਤੁਹਾਨੂੰ ਦੱਸਣ ਦਿਆਂ, ਸੀਲ ਸਲੱਗ ਪੂਰੀ ਕਿਤੇ। ਮੰਨ ਲਓ ਇਹ ਥੋੜਾ ਜਿਹਾ ਤੁਹਾਨੂੰ ਪਤਾ ਬੱਚੇ ਦਾ ਕਰਕੇ ਆ ਕਿਤੇ।
ਬੱਚੇ ਦਾ ਕਰਕੇ ਹਨਾ ਕਰਨ ਦੇ ਹੀ ਆ।
ਹਾਂ, ਤੇ ਬਾਕੀ ਕੋਈ ਨਹੀਂ ਇਹੋ ਜਿਹਾ ਵੀਰ ਜੀ ਲੱਤ ਮਾਰ ਜੇ ਨਾ ਰੁਪਈਏ ਡਬਲ, ਜੇ ਕੋਈ ਮੰਨ ਲਾ ਲੱਤ ਮਾਰ ਜੇ, ਚਾਹੇ ਕੋਈ ਉਹੋ ਜਿਹੀ ਚਵਾਈ ਗਲਤ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਕੋਈ ਭੂਰ ਛਟਾ ਕਿਸੇ ਵੀ ਤਰ੍ਹਾਂ ਦਾ?
ਨਹੀਂ ਨਹੀਂ, ਭੂਰ ਛੱਟਾ ਕੋਈ ਵੀ ਨਹੀਂ ਹੈਗਾ ਵੀਰ ਜੀ, ਇਹ ਨਹੀਂ ਗੱਲ ਹੈਗੀ ਵੀ ਨਹੀਂ।
ਤੇ ਪਿਛਲੇ ਸੂਏ ਕਿੰਨਾ ਕੁ ਰਿਕਾਰਡ ਇਹਦਾ ਦੁੱਧ ਆ ਜੀ
ਵੀਰ ਜੀ ਅਠਾਰਾਂ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ।
ਪਿਛਲੇ ਸੂਏ?
ਹਾਂਜੀ ਹਾਂਜੀ, ਤੇ ਬਾਕੀ ਇਹ ਗੱਲ ਹੈਗੀ ਹੁਣ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ ਪੂਰਾ ਐ, ਕੋਈ ਚਵਾਈ ਇੱਕ ਨੰਬਰ ਦੀ ਹੋਊਗੀ ਮੋਘੇ ਵਾਲੀ।
ਹਾਂਜੀ ਹਾਂਜੀ, ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ, ਥਣ ਥੁਣੀ ਆ ਵੇਖੋ ਕਿੱਡਾ ਵਧੀਆ ਲੱਗਾ ਸਾਰਾ ਹੀ, ਹੱਥੀ ਮੁੱਠੀਆਂ ਵਾਲਾ।
ਕਰੋ ਸੱਜਣੋਂ ਥਣ ਭਾਂਡਾ ਚੈੱਕ ਮੁੱਠੀ।
ਆ ਵੇਖੋ ਜਿਹਨੂੰ, ਆ ਵੇਖੋ, ਅਜੇ ਵੀ ਟਾਈਮ ਕੁਛ ਨਹੀਂ ਹੈ, ਕਚੋਈਆਂ ਚਾਈਆਂ ਲੇਟ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਮੁੱਲ ਸ਼ਾਹ ਜੀ ਫਿਰ ਕੀ ਕਰਦੇ ਆਪਾਂ?
ਮੁੱਲ ਤੇ ਵੀਰ ਜੀ ਭਾਵੇਂ ਆਪਾਂ ਇਹਦਾ ਗਾਂ ਵੱਡੀ ਆ, ਚਲੋ ਮਾੜਾ ਜਿਹਾ ਸਿੰਗਾਂ ਸੁੰਗਾਂ ਦਾ ਕਰਕੇ ਹੀ ਆ, ਉਦਾਂ ਤੇ ਗਾਂ ਵੀਰ ਜੀ ਜੇ ਮੰਨ ਲਓ ਹੋਵੇ ਤਾਂ ਪਚਵੰਜਾ ਹਜ਼ਾਰ ਦੀ ਆ।
ਹਾਂਜੀ ਹਾਂਜੀ।
ਹਾਂਜੀ, ਪੰਤਾਲੀ ਦੀ ਦੇ ਦਈਏ।
ਨਹੀਂ, ਆਪਾਂ ਲਾਸਟ ਮਾਨਤਾਨ ਕਰਕੇ ਇੱਕੋ ਹੀ ਰੇਟ ਦੱਸ ਦਈਏ,
ਹਾਂ, ਚਾਲੀ ਦੀ ਦੇ ਦਈਏ ਵੀਰ ਜੀ, ਦੋ ਹਜ਼ਾਰ ਮਾਨ ਕਰ ਦਾਂਗੇ, ਅਠੱਤੀ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ। ਠੀਕ ਹੈ, ਚਾਲੀ ਮੁੱਲ ਕੀਤਾ ਆਪਾਂ ਤੇ ਅਠੱਤੀ ਹਜ਼ਾਰ ਦੀ ਦੇ ਦੇਣੀ।
ਹਾਂਜੀ, ਅਠੱਤੀ ਦੀ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂ, ਦੂਜਾ ਸੂਆ, ਵੱਛੀ ਵੇਖੋ ਕਿੱਡੀ ਆ, ਬੰਨ ਵਾਲੀ ਪੂਰੀ ਹਰਿਆਣਾ, ਹਾਂ, ਢਾਂਚੇ ਦੀ ਸੋਹਣੀ।
ਹਾਂਜੀ ਹਾਂਜੀ, ਬਹੁਤ ਢਾਂਚੇ ਸੋਹਣੀ ਵੱਛੀ ਕੋਈ।
ਹਾਂਜੀ ਹਾਂ, ਇਹ ਵੀਰ ਜੀ ਇਹ ਪਹਿਲਣ ਵੈੜ ਆ ਗਈ।
ਹਾਂਜੀ ਹਾਂਜੀ। ਇਹਦੀ ਸ਼ਾਹ ਜੀ ਦੇ ਦਈਏ ਜਾਣ ਪਹਿਲਣ।
ਹਾਂਜੀ, ਪਹਿਲੀ ਪਹਿਲਣ, ਮਗਰ ਇਹਦੇ ਵੀਰ ਜੀ ਵੱਛਾ।
ਮਗਰ ਕੀ ਆ ਗਿਆ ਜੀ ਇਹਦੇ? ਵੱਛਾ
ਹਾਂਜੀ, ਇਹ ਸਾਹੀਵਾਲ, ਪਿਓਰ ਸਾਹੀਵਾਲ ਵੈੜ।
ਪਿਓਰ ਸਾਹੀਵਾਲ ਦੇ ਵਿੱਚ ਆ ਗਈ। ਵੱਛਾ ਕਿਹੜਾ ਜੋ ਮਗਰ ਦਾ?
ਆਹ ਵੱਛਾ ਵੀਰ ਜੀ ਇਹਦਾ ਮੇਰੇ ਹਿਸਾਬ ਨਾਲ ਆਹ ਜਿਹੜਾ ਇਹੋ ਹੀ ਆ ਨਾ ਬਿੱਟੂ ਬੱਚਾ ਇਹਦਾ।
ਹਾਂਜੀ ਹਾਂਜੀ, ਅਵੇ ਇਹਦੇ ਕੋਲ ਹੀ ਪਹੁੰਚ ਗਈ, ਬਸ ਇਹੀ ਹੈ।
ਹਾਂ ਹਾਂ, ਵੇਖੋ ਆਹ ਬੱਚਾ ਜੀ, ਸੀਲ ਸਲੱਗ ਵੀਰ ਜੀ ਵੱਛੀ ਪੂਰੀ ਆ।
ਹਾਂਜੀ ਹਾਂਜੀ, ਪੂਰੀ ਸੀਲਸ ਲਗਾ ਹੈ।
ਹਾਂ, ਕੋਈ ਤੁਹਾਨੂੰ ਦੱਸਣ ਦਿਆਂ, ਕੋਈ ਮਾਈ ਭੈਣ ਨੂੰ ਮਾਰੇ, ਵੀਰ ਨੂੰ ਮਾਰੇ, ਉਸ ਚੀਜ਼ ਦੀ ਆਪਣੀ ਗਰੰਟੀ ਆ।
ਠੀਕ ਹੈ ਜੀ।
ਜੰਮੀ ਪਲੀ ਵੇਖੋ ਵੱਛੀ ਕਿੱਡੀ ਆ।
ਹਾਂਜੀ ਹਾਂਜੀ, ਢਾਂਚਾ ਢੂੰਚਾ ਸੋਹਣਾ ਬਣਿਆ ਹੈ।
ਆ ਵੇਖੋ ਢਾਂਚਾ ਢੂੰਚਾ ਵੇਖੋ ਕਿੱਡਾ, ਮੰਨ ਲਾ ਇਹ ਗੱਲ ਹੈਗੀ ਬਸ ਇਵੇਂ ਕਾਲੀ ਪਈ।
ਹਾਂਜੀ ਹਾਂਜੀ, ਥਣ ਭਾਂਡਾ ਵੀ ਇਹ ਕਰੋ ਸੱਜਣੋ।
ਹਾਂ, ਥਣ ਭਾਂਡਾ ਵੀ ਵਧੀਆ ਵੀਰ ਜੀ। ਮੰਨ ਲਾ ਆਪਾਂ ਇਹ ਕਿੱਲੇ ਤੇ ਬੰਨ ਕੇ ਨਾ ਮੰਨ ਲਓ ਮੋੜਾਂ,
ਹਾਂਜੀ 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 ਹਾਂਜੀ,
ਵੇਖੋ ਪੂਰੀ ਪੜਤਾਲੂ ਵੱਛੀ ਆ।
ਹਾਂਜੀ ਹਾਂਜੀ, ਥੋੜਾ ਜਿਹਾ ਮੈਂ ਵੱਛੇ ਦਾ ਕਰਦੀ ਹੈ ਨਾ ਪ੍ਰੇਮ ਜਿਹਾ।
ਹਾਂ, ਬੱਚੇ ਬੱਚੇ ਦਾ ਬੱਚੇ ਦਾ ਤੁਹਾਨੂੰ ਪਤਾ ਕਰਦੀ ਆ। ਵੇਖੋ ਲੈ ਆ ਵੇਖੋ, ਉਦਾਂ ਸੀਲ ਸਲੱਗ ਕੋਈ ਛੱਡਦਾ ਉਹ ਕਰਮਾਂ ਵਾਲੀ ਇੱਧਰ ਤੇ ਕੋਈ ਐ ਸੀਲ ਸਲੱਗ ਆ ਪੂਰੀ।
ਹਾਂ ਹਾਂਜੀ ਹਾਂਜੀ।
ਹਾਂ,
ਤੇ ਕਿੰਨਾ ਜੋ ਇਸ ਟਾਈਮ ਬੌਲਾ ਦੁੱਧ
ਬੌਲਾ ਵੀਰ ਜੀ ਇਹਦੇ ਕੋਲੇ ਇਸ ਟਾਈਮ ਨੌ ਦਸ ਕਿਲੋ ਬੌਲਾ ਪੱਕਾ ਹੈਗਾ, ਦਸ ਨੌ ਕਿਲੋ ਦੁੱਧ ਵੀਰ ਜੀ ਪੱਕਾ ਹੈਗਾ ਪੂਰੀ।
ਪੱਕਾ ਹਨਾ?
ਤੁਹਾਨੂੰ ਦੱਸਣ ਦਿਆਂ ਵੇਖੋ ਸੀਲ ਸਲੱਗ ਜਿੱਦਾਂ ਮਰਜ਼ੀ, ਕੋਈ ਪਤਾ ਹੀ ਨਹੀਂ ਕਰਮਾਂ ਵਾਲੀ ਨੂੰ ਵੀ ਲੱਤ ਛੱਡਦਾ।
ਹਾਂਜੀ ਹਾਂਜੀ,
ਵੇਖੋ ਲੈ ਆ ਵੇਖੋ, ਆ ਵੇਖੋ ਥਣ ਥੁਣ ਵੀ ਐ ਪੂਰੇ।
ਪੂਰੀ ਸੀਲ ਸਲੈਗ ਹੈ।
ਹਾਂਜੀ ਹਾਂਜੀ, ਨਹੀਂ ਤੁਹਾਨੂੰ ਪਤਾ ਇਹ ਵੀਰ ਜੀ ਜਿਹੜੀ ਮੰਨ ਲਾ ਆਖ ਦਿੰਦੇ ਵੀ ਗਰਮ ਸ਼ਰਦਾ, ਕੋਈ ਇਹਨੂੰ ਪਤਾ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ ਮੰਨ ਲਾ ਕਿ ਲੱਤ ਮਾਰਨ ਦਾ ਵੀ ਮੈਂ ਕੋਈ ਪਰਾਂ ਜਾ।
ਹਾਂਜੀ ਹਾਂਜੀ, ਗਰਮ। ਹਾਂਜੀ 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 ਹਾਂਜੀ,
ਪੂਰੀ ਜੰਮੀ ਪੂਰੀ ਵੇਲੋ ਪਿੱਠ ਮਈਆਂ ਵਾਲੀ ਲੱਗੀ ਵੱਛੀ ਨੂੰ, ਪਹਿਲਣ ਵੱਛੀ ਆ ਜੇ ਵੀਰ ਜੀ।
ਬਿਲਕੁਲ ਬਿਲਕੁਲ ਸ਼ਾਹ ਜੀ। ਹਾਂਜੀ ਹਾਂਜੀ, ਪਹਿਲਾਂ ਆ ਗਈ।
ਹਾਂ, ਤੇ ਬਾਕੀ ਇਹ ਆ ਵੀ ਚਲੋ ਥੋੜਾ ਜਿਹਾ ਬੱਚੇ ਦਾ ਕਰਕੇ ਚਲੋ ਇੱਕ ਗਾੜੀ ਪਰਾਂ ਚ ਮਾੜਾ ਡਰਦੀਆਂ ਮਾੜੇ ਸਾਈਡ ਤੇ ਜੋ ਤੇ ਡਰਦੀਆਂ ਡੁਰਦੀਆਂ ਵਾ।
ਹਾਂਜੀ ਹਾਂਜੀ, ਥੋੜਾ ਜਿਹਾ ਕਰ।
ਥਣ ਵੀ ਪੂਰਾ ਐ ਮੁੱਠੀ ਮੁੱਠੀ ਵਾਲਾ ਵੀਰ ਜੀ, ਆ ਵਿਖਾਓ ਲਾਗੋਂ।
ਬਿਲਕੁਲ ਬਿਲਕੁਲ ਸ਼ਾਹ ਜੀ।
ਹਾਂ, ਇੱਕ ਕੈਮਰੇ ਕੂਮਰੇ ਤੋਂ ਡੰਗਰ ਤੁਹਾਨੂੰ ਪਤਾ ਡਰਦਾ।
ਹਾਂਜੀ ਹਾਂਜੀ, ਨਵਾਂ ਬੰਦੇ ਕਰਕੇ ਵੀ ਥੋੜਾ ਜਿਹਾ ਕਰਦਾ ਹੈ।
ਹਾਂ, ਤੇ ਬਾਕੀ ਜਿੱਦਾਂ ਮਰਜ਼ੀ, ਕੋਈ ਇਹ ਨਹੀਂ ਵੀ ਕਈ ਵਾਰੀ ਹੁੰਦਾ ਡੰਗਰ ਮਾਰਦਾ ਕਰਦਾ ਸਿੰਗਾਂ ਵਾਲੀਆਂ, ਕੋਈ ਉਹ ਕੋਈ ਚੱਕਰ ਹੀ ਕੋਈ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਮੁੱਲ ਸ਼ਾਹ ਜੀ ਫਿਰ ਆਪਾਂ ਕੀ ਕਰਦੇ ਆ ਇਹਦਾ?
ਮੁੱਲ ਵੀਰ ਜੀ ਇਹਦਾ ਮੰਨ ਲਾ ਇਹ ਗੱਲ ਹੈਗੀ ਆ ਪੜਾ ਲਈ ਮੁੱਲ ਵੀਰ ਜੀ ਦਾ ਭਾਵੇਂ ਕਰ ਲਈਏ ਚਾਲੀ ਬਤਾਲੀ, ਭਾਵੇਂ ਇਹ ਗੱਲ ਹੈਗੀ ਹੈ ਚੌਂਤੀ ਹਜ਼ਾਰ ਦੀ ਵੱਛੀ ਵੀਰ ਜੀ ਦੇ ਦਾਂਗੇ।
ਚੌਂਤੀ ਹਜ਼ਾਰ ਦੀ ਨੈਟ ਆਪਾਂ ਦੇ।
ਚੌਂਤੀ ਦੀ, ਹਾਂਜੀ ਚੌਂਤੀ ਦੀ ਵੱਛੀ ਦੇ ਦਾਂਗੇ।
ਠੀਕ ਹੈ ਸ਼ਾਹ ਜੀ।
ਵੱਛੀ ਵੇਖ ਲਓ ਜੰਮੀ ਪਲੀ, ਦੁੱਧ ਵੀ ਵੀਰ ਜੀ ਅੱਠ ਸਾਢੇ ਅੱਠ ਨੌ ਦਸ ਦੇ ਇਰਦ ਗਿਰਦ ਹੀ ਆ।
ਹਾਂ, ਬਾਕੀ ਸੇਵਾ ਦਾ ਹੁੰਦਾ ਵੀਰ ਜੀ ਹਨਾ।
ਹਾਂਜੀ, ਬਾਕੀ ਸੇਵਾ ਦਾ ਵੱਛੀ ਨੇ ਵੀਰ ਜੀ ਦੁੱਧ ਬਾਰਾਂ ਚੌਦਾਂ ਕਿਲੋ ਭਰਾਉਣਾ ਵਾ, ਇਹ ਨਹੀਂ ਵੀ ਨਹੀਂ।
ਹਾਂਜੀ ਹਾਂਜੀ, ਭਰ ਜਾਣਾ ਭਰ ਜਾਣਾ ਇਹਨਾਂ।
ਹਾਂ, ਇੱਧਰ ਕਰਦੇ ਗੁੱਟ ਤੇ ਦੁੱਧ ਵੱਛੀ ਨੇ ਤੁਹਾਨੂੰ ਪਤਾ ਭਰਾਉਣਾ ਵੀਰ ਜੀ। ਵੇਖੋ ਜੰਮਪਲ ਵੇਖੋ ਕਿੱਡਾ ਵੱਛੀ ਨੂੰ, ਘਰਾਣੇ ਪੁਰਾਣੇ ਘਰਾਣੇ ਦੀ ਆ ਵੱਛੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਸੀਲੀਆਂ ਸੁਲੀਆਂ ਕਿਤੇ ਔਲ ਦਾ ਤੇ ਵੀਰ ਜੀ ਪਤਾ ਹੀ ਨਹੀਂ ਗਾ ਇਹਨੂੰ ਵੱਛੀ ਨੂੰ ਵੀ ਮੈਂ ਮੰਨ ਲਾ ਇਹ ਗੱਲ ਹੈਗੀ ਵੀ ਕੋਈ ਮੈਨੂੰ ਮੈਂ ਔਲ ਕਰਨੀ ਆ ਚਾਹੇ ਕੋਈ ਨਹੀਂ।
ਬਿਲ ਅੱਛਾ ਜੀ। ਹਾਂਜੀ ਹਾਂਜੀ,
ਆ ਨਵਿਆਂ ਤੋਂ ਤੈਨੂੰ ਪਤਾ ਡਰਦੇ ਆ ਮਾੜਾ ਜਿਹਾ ਕੈਮਰੇ ਕੂਮਰੇ ਦਾ ਕਰਕੇ ਕਰਦਾ ਵਾ, ਤੇ ਉਦਾਂ ਨਹੀਂ ਇਹਨੂੰ ਤਾਂ ਦੱਸਣ ਦਿਆਂ ਪਰਵਾਹ ਹੀ ਕੋਈ ਨਹੀਂ।
ਆ ਨਵੇਂ ਬੰਦੇ ਦਾ ਥੋੜਾ ਜਿਹਾ। ਹਾਂਜੀ ਹਾਂਜੀ,
ਤੇ ਇਦਾਂ ਕਿਹੜੀ ਹੱਥ ਫਰਾਉਂਦੀ ਆ।
ਠੀਕ ਆ, ਬਿਲਕੁਲ ਬਿਲਕੁਲ।
ਆਹ ਵੇਖੋ ਵੱਛੀ ਕਿ ਨਹੀਂ, ਏਦਾਂ ਮੰਨ ਲਓ ਇਹ ਗੱਲ ਹੈਗੀ ਨਹੀਂ ਫਰਾਉਂਦੀਆਂ ਗਰਮ ਗੁਰਮ ਜਿਹੜੀਆਂ।
ਹਾਂਜੀ ਹਾਂਜੀ
ਲੈ ਆਹ ਲੈ ਵੇਖੋ, ਆਹ ਵੇਖੋ ਜਿੱਦਾਂ ਮਰਜ਼ੀ ਵੇਖੋ, ਏਦਾਂ ਬਹਿ ਜਾਓ ਭਾਵੇਂ ਵੰਗਾ ਪਾ ਕੇ ਚਲੋ।
ਹਾਂਜੀ ਹਾਂਜੀ, ਨਹੀਂ ਪਸ਼ੂ ਲਾਗੇ ਨਹੀਂ ਆਉਂਦੇ, ਕੋਈ ਚੱਕਰ ਨਹੀਂ ਹੈ। ਹਾਂਜੀ ਹਾਂਜੀ,
ਆਹ ਵੇਖੋ ਥਣ ਵੰਡ ਵਿਰਲ ਵੇਖੋ ਪੂਰੇ ਮੰਨ ਲਓ ਇਹ ਗਾ।
ਬਿਲਕੁਲ ਬਿਲਕੁਲ, ਪ੍ਰੋਪਰ will ਹੈ।
ਹਾਂਜੀ ਹਾਂਜੀ, ਹਾਂ, ਇਹ ਚੌਂਤੀ ਹਜ਼ਾਰ ਦੀ ਵਿਧੀ ਹਾਂ ਨਾ ਦੇ ਦਾਂਗੇ ਵੱਛੀ।
ਹਾਂਜੀ ਹਾਂਜੀ, ਚੌਂਤੀ ਹਜ਼ਾਰ ਦੀ।
ਹਾਂਜੀ, ਚੌਂਤੀ ਮੁੱਲ ਭਾਵੇਂ ਚਾਲੀ ਬਤਾਲੀ ਜੋ ਮਰਜ਼ੀ ਕਰ ਲਈਏ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ, ਹਾਂ ਹਾਂਜੀ, ਇਹ ਵੀਰ ਜੀ ਸਿੰਗਾਂ ਤੋਂ ਬਿਨਾਂ ਵਾਲੀ ਆ ਗਈ ਜੇ।
ਉਹਦੀ ਕਰ ਦਈਏ ਜਾਣਕਾਰੀ ਸਾਂਝੀ ਸ਼ਾਹ ਜੀ। ਹਾਂਜੀ, ਕਿੰਨਵਾਂ ਸੂਆ ਜੋ?
ਹਾਂਜੀ, ਇਹ ਵੀ ਵੀਰ ਜੀ ਪਹਿਲਾ ਸੂਆ ਹੀ ਆ ਵੈੜ ਵੀ, ਪਹਿਲਾ ਹੀ ਪਹਿਲਾ ਹੀ ਪਹਿਲਾ ਦੂਜਾ ਹੀ ਆ ਸਾਰੀਆਂ।
ਪਹਿਲਾ ਹੀ ਆ। ਠੀਕ ਹੈ ਜੀ। ਇਹਦੇ ਮਗਰ ਕੀ ਆ ਗਿਆ ਜੋ?
ਇਹਦੇ ਮਗਰ ਵੀ ਮੇਰੇ ਹਿਸਾਬ ਨਾਲ ਵੱਛਾ ਹੀ ਆ ਵੀਰ ਜੀ।
ਵੱਛਾ ਹੀ।
ਹਾਂਜੀ ਹਾਂਜੀ, ਵੇਖੋ
ਚਵਾਈ ਚੋਈ ਦੀ ਕਿਸ ਤਰ੍ਹਾਂ ਜੀ?
ਇੱਕ ਨੰਬਰ ਚਵਾਈ ਵੀਰ ਜੀ, ਪੂਰੀ ਸੀਲ ਸਲੱਗ, ਕੋਈ ਇਹ ਨਹੀਂ ਮੰਨ ਲਓ ਇਹ ਗੱਲ ਹੈਗੀ ਆ ਵੀ ਕੋਈ ਕੋਈ ਮਾਰਦੀ ਆ, ਡਰਦੀ ਆ, ਕੋਈ ਧਮਕਦੀ ਆ।
ਹਾਂਜੀ ਹਾਂਜੀ, ਪੂਰੀ ਸੀਲ ਹੈ ਕਰਮਾਂ ਵਾਲੀ।
ਵੇਖੋ ਜਿੱਦਾਂ ਮਰਜ਼ੀ ਹੈ, ਜਿੱਥੇ ਮਰਜ਼ੀ ਤੁਹਾਨੂੰ ਦੱਸਣ ਦਿਆਂ, ਰੱਸਾ ਸੁੱਟ ਕੇ ਉੱਤੇ ਇਹਨੂੰ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ, ਬੱਚਿਆਂ ਦਾ ਥੋੜਾ ਜਿਹਾ।
ਚਲੋ ਇੰਨਾ ਵਾ ਵੀ ਬੱਚੇ ਦਾ ਕਰਕੇ ਥੋੜਾ ਜਿਹਾ ਚਲੋ ਇਹ ਗੱਲ ਹੈਗੀ ਆ ਕਰਦੀ ਆ।
ਹਾਂਜੀ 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 ਹਾਂਜੀ, ਕਰੋ ਸੱਜਣੋ ਥਣ ਭਾਂਡਾ ਚੈੱਕ ਹੈ।
ਆ ਵੇਖੋ, ਆ ਵੇਖੋ, ਆ ਵੇਖੋ, ਸਾਰੀ ਐ ਤੁਹਾਨੂੰ ਦੱਸਣ ਦਿਆਂ ਸੀਲ ਸਲਾਗਾ ਵੈੜ, ਕੋਈ ਇਹੋ ਜੀ ਨਹੀਂ ਕਿ ਕੋਈ ਵੀ ਵੀ ਮੰਨ ਲਓ ਕੋਈ ਸ਼ੁੱਕਰ ਵਾਧਾ ਨਹੀਂਗਾ।
ਹਾਂਜੀ ਹਾਂਜੀ,
ਤੇ ਬਾਕੀ ਫਿਰ ਦੁੱਧ ਬੜਾ ਵਧੀਆ ਵੀਰ ਜੀ ਇਹਨਾਂ ਦਾ। ਹਾਂ, ਇਹਦੇ ਕੋਲੇ ਵੀਰ ਜੀ ਹੈਗਾ ਵਾ ਇੰਨਾ ਬੌਲਾ, ਇਹਦੇ ਕੋਲੇ ਨੌ ਹੈਗਾ, ਸਾਢੇ ਨੌ ਨੌ ਦੇ ਲਗਭਗ ਹੈਗਾ ਵਾ।
ਕਿੰਨਾ ਜੋ ਬੋਲਾ ਇਸ ਟਾਈਮ ਹੈਗਾ ਵਾ?
ਹਾਂਜੀ ਹਾਂਜੀ, ਅਜੇ ਇਹ ਆ ਵੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀਰ ਜੀ, ਆਪਾਂ ਥੋੜੇ ਜਿਹੇ ਨਾ ਤੁਹਾਨੂੰ ਪਤਾ ਜਦੋਂ ਨਵੇਂ ਥਾਂ ਆਵੇ ਨਾ ਤੇ ਪਸ਼ੂ ਨੇ ਥੋੜੇ ਜਿਹੇ ਜੇ ਤਹਿ ਤੂੰ ਨਾਲੇ ਤਾਜ਼ੀਆਂ ਸੂਈਆਂ ਅਜੇ ਵੀਰ ਜੀ, ਲੱਕੇ ਲੁੱਕੇ ਚੁੱਕੇ ਨਹੀਂ, ਦੁੱਧ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਕਰਨਗੀਆਂ।
ਠੀਕ ਹੈ ਜੀ। ਨਵੇਂ ਥਾਂ ਥੋੜਾ ਜਿਹਾ ਪਸ਼ੂ ਕਰਦਾ ਵੀ ਹੈ। ਹਾਂਜੀ ਹਾਂਜੀ, ਕਰਨਗੀਆਂ ਕਰਨਗੀਆਂ ਕਰਮਾਂ ਵਾਲੀਆਂ। ਹਾਂਜੀ,
ਹਾਂਜੀ ਹਾਂਜੀ, ਉਹ ਬੱਚਾ ਹੈ ਤੇ ਅੱਛੀ ਖੋਲੀ ਤੇ ਹੈ ਹੋਈ ਆ।
ਠੀਕ ਹੈ ਜੀ।
ਹਾਂ ਬੱਚਾ ਵੀਰ ਜੀ ਇਹਦਾ ਕਾਲਾ ਵਾ ਬੱਚਾ, ਇਹ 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 ਵੈੜ ਦਾ।
ਉਹ ਕਾਲਾ, ਅੱਛਾ ਇਹ ਆ ਗਿਆ ਜੀ।
ਹਾਂ
ਠੀਕ ਹੈ ਜੀ,
ਆ ਵੇਖੋ, ਬਾਕੀ ਇਹ ਨਹੀਂ।
ਪੂਰਾ ਪਲਿਆ ਹੈ ਕਰਮਾਂ ਵਾਲਾ।
ਹਾਂਜੀ ਹਾਂਜੀ, ਪੜਿਆ ਪੂਰਾ ਵੀਰ।
ਹਾਂਜੀ ਹਾਂਜੀ
ਬਾਕੀ ਆ ਵੇਖੋ, ਕੋਈ ਇਹੋ ਜਿਹੀ ਨਹੀਂ ਕੋਈ ਵੀ ਹੈਗਾ ਇਹਨੂੰ ਵੀ ਡਰਨ ਧਮਕਣ ਵਾਲਾ, ਠੀਕ ਹੈ ਨਾ ਗੱਲ।
ਹਾਂਜੀ ਹਾਂਜੀ ਹਾਂਜੀ
ਹਾਂ, ਬੰਨ ਵਾਲੀ ਵੇਖ ਲਓ, ਪਿਓਰ ਮੰਨ ਲਓ ਇਹ ਗੱਲ ਹੈਗੀ ਸ਼ਾਹੀ ਵਾਲ ਵੈੜ ਆ ਵੀਰ ਜੀ।
ਹਾਂਜੀ ਹਾਂਜੀ,
ਹਾਂ ਆ ਵੇਖੋ ਥਣ ਥੁਣ ਇਹਦਾ ਵੀਰ ਜੀ ਕੋਈ ਨਿੱਕਾ ਨਹੀਂ ਜੇ, ਉਹ ਵੇਖੋ ਕਿੱਡਾ ਥਣ, ਠੀਕ ਹੈ ਨਾ ਗੱਲ।
ਕਰੋ ਸੱਜਣਾ ਚੈੱਕ ਹੈ। ਹਾਂਜੀ ਹਾਂਜੀ,
ਬਾਕੀ ਚੋਇਆ ਚਵਾਇਆ ਵਾ ਮਾਲ, ਆਪਾਂ ਛੱਡ ਕੇ ਨਹੀਂ ਵੀਡੀਓ ਪਾਈ, ਕਿਉਂਕਿ ਆਪਾਂ ਵੀਰ ਜਿੰਨਾ ਦੁੱਧ ਹੈਗਾ ਉਹਨਾਂ ਦੱਸਣਾ, ਇਹ ਨਹੀਂ ਵੀ ਆਪਾਂ ਚੌਦਾਂ ਚੌਦਾਂ ਕਿਲੋ ਦੱਸੀ ਜਾਣਾ ਵਾ, ਠੀਕ ਹੈ ਨਾ ਗੱਲ।
ਬਿਲਕੁਲ ਬਿਲਕੁਲ ਸਹੀ ਦੱਸਣਾ ਚਾਹੀਦਾ ਜੀ। ਹਾਂਜੀ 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 ਹਾਂਜੀ, ਬਿਲਕੁਲ।
ਜਿੰਨਾ ਮੰਨ ਲਓ ਦੁੱਧ ਹੈਗਾ ਵਾ ਨਾ ਓਨਾ ਹੀ ਦੱਸਣਾ ਵਾ। ਮੰਨ ਲਓ ਇਹ ਗੱਲ ਹੈਗੀ ਆ ਵੀ ਇਹ ਸੂਈ ਵੀਰ ਜੀ ਰਾਤ ਹੀ ਵੱਛੀ ਵੈੜ ਸੂਈ ਅਜੇ।
ਅੱਛਾ, ਰਾਤ ਦੀ।
ਹਾਂਜੀ ਹਾਂਜੀ, ਬੱਚੀ ਵੇਖੋ ਕਿੱਡੀ ਵਧੀਆ।
ਠੀਕ।
ਹਾਂ ਚੁੱਕੀ ਸੀ ਪਿਆ ਉਹਦਾ ਕਰਕੇ ਨਾ ਮੰਨ ਲਾ ਭਰਾ ਉਹ ਨਹੀਂ ਪਰਾਂ ਪੁੱਤ।
ਹਾਂਜੀ, ਤੇ ਇਹਦਾ ਸ਼ਾਹ ਜੀ ਫਿਰ ਮੁੱਲ ਆ, ਇਹਦਾ ਮੁੱਲ ਆਪਾਂ
ਹਾਂਜੀ, ਇਹਦਾ ਮੁੱਲ ਇਹ ਵੀ ਵੀਰ ਜੀ ਮੰਨ ਲਓ ਇਹ ਗੱਲ ਹੈਗੀ ਆ ਚੌਂਤੀ ਹਜ਼ਾਰ ਦੀ ਦੇ ਦਾਂਗੇ ਮੁੱਲ, ਭਾਵੇਂ ਇਹਦਾ ਕੋਈ ਚਾਲੀ ਬਤਾਲੀ ਜੋ ਮਰਜ਼ੀ, ਇਹ ਵੀ ਵੱਛੀ ਚੌਂਤੀ ਦੀ ਦੇ ਦਾਂਗੇ, ਚੌਂਤੀ ਦੀ ਦੇ ਦਾਂਗੇ।
ਚੌਂਤੀ ਦੇ ਵਿੱਚ, ਚੌਂਤੀ ਦੀ ਦੇ ਦੇਣੀ ਆਪਾਂ। ਠੀਕ ਹੈ।
ਹਾਂਜੀ, ਵੱਛੀ ਬਹੁਤ ਚੰਗੀ ਜੇ।
ਹਾਂਜੀ ਹਾਂਜੀ,
ਹਾਂ ਪਰਾਂ ਜੀ ਸੀ ਪਿਆ ਮਾੜਾ ਜਿਹਾ ਨਾ, ਵੱਛੀ ਡਰਦੀ ਵਾ ਉਹ ਬੱਚੇ ਦਾ ਕਰਕੇ।
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਹਾਂ ਤੇ ਇਹ ਰਾਤ ਹੀ ਸੂਈ ਵੀਰ ਜੀ।
ਇਹ ਰਾਤ ਹੀ ਸੂਈ ਹੈ ਜੀ,
ਹਾਂ ਵੱਛੀ ਵੱਛੀ ਆ ਵੇਖੋ, ਗਿੱਲਾ ਨਾੜੂ ਵੇਖੋ ਥੱਲੇ ਚੈੱਕ ਕਰੋ, ਆ ਵੇਖੋ, ਆ ਵੇਖੋ।
ਮਗਰ ਆ ਗਈ ਵੱਛੀ, ਗਿੱਲਾ ਨਾੜੂ ਹੈ, ਗਿੱਲਾ ਨਾੜੂ ਹਨਾ। ਹਾਂਜੀ ਹਾਂਜੀ,
ਹੂੰ ਹੂੰ ਤੇ
ਕਿੰਨਾ ਕੁ ਚੋਇਆ ਜੋ ਬੋਲਾ ਬੋਲਾ?
ਹੈਂ ਬੌਲਾ ਵੀਰ ਜੀ, ਬੌਲਾ ਬਹੁਤ ਵਧੀਆ ਤੇ ਕਰਮਾਂ ਵਾਲੀ ਕੋਲੇ।
ਅੱਛਾ,
ਹਾਂ ਬੌਲਾ ਮੇਰੇ ਨਾਲ ਚਾਰ ਸਾਢੇ ਚਾਰ ਕਿਲੋ ਡੰਗ ਦਾ ਵਾ।
ਠੀਕ ਹੈ ਜੀ।
ਨਹੀਂ ਨਹੀਂ ਕੋਈ ਨਹੀਂ। ਹਾਂਜੀ ਤੇ ਪਹਿਲਾ ਪਹਿਲਾ ਸੂਈ ਵੀਰ ਜੀ ਇਹ ਵੀ, ਇਹ ਜੇ ਦੰਦਾਂ 'ਚ ਹੀ ਆ ਵੱਛੀ ਚੌਗੀ ਆ।
ਸੂਆ ਕਿੰਨਾ ਇਹ ਵੀ ਪਹਿਲਾਂ ਹੀ ਚੌਗੀ ਮੂੰਹੋਂ ਆ ਗਈ ਹਨਾ।
ਹਾਂਜੀ ਹਾਂਜੀ, ਮੂੰਹੋਂ ਚੌਗੀ ਆ ਵੱਛੀ।
ਹਾਂਜੀ ਹਾਂਜੀ,
ਹਾਂਜੀ, ਉਹ ਤੁਹਾਨੂੰ ਪਤਾ ਥੋੜਾ ਜਿਹਾ ਬੱਚੇ ਦਾ ਕਰਕੇ ਡੰਗਰ ਕਾਲਾ ਬੱਚੇ ਦਾ ਕਰਕੇ ਪੈਂਦਾ ਵਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਰਾਤ ਹੀ ਨਾਲੇ ਸੂਆ ਹੈ।
ਬਾਕੀ ਸੀਲਿੰਗਾਂ ਸੂਲਿੰਗਾਂ ਸੀਲਿੰਗਾਂ ਸੂਲਿੰਗਾਂ ਇਹਦੀਆਂ ਵੀ ਇਦਾਂ ਹੀ ਭਾਵੇਂ ਵੀਰ ਜੀ ਇਹਨੂੰ ਵੀ ਹੱਥ ਇਦਾਂ ਹੀ ਫੇਰ ਲਓ ਕਰਮਾਂ ਵਾਲੀ ਨੂੰ।
ਬਿਲਕੁਲ ਬਿਲਕੁਲ ਜੀ, ਥਣ ਭਾਂਡਾ ਵੀ ਸੋਹਣਾ ਲੱਗਾ ਹੈ।
ਹਾਂ ਥਣ ਭਾਂਡਾ ਬਹੁਤ ਵਧੀਆ, ਚਵਾਈਆਂ ਬੜੀਆਂ ਚੰਗੀਆਂ ਲੱਗੀਆਂ।
ਹਾਂਜੀ ਹਾਂਜੀ,
ਹਾਂ ਤੇ ਆ ਵੇਖੋ, ਨਾਲੇ ਮੇਨ ਗੱਲ ਇਹ ਆ ਵੀ ਵੀਰ ਜੀ ਵੱਛੀ ਆ, ਵਾਧਾ ਇਸ ਚੀਜ਼ ਦਾ ਬੜਾ ਹੁੰਦਾ।
ਮਗਰ ਵੱਛੀ ਆ ਨਾ, ਸੋਹਣੀ, ਬਹੁਤ ਸੋਹਣੀ ਵੱਛੀ ਆ ਗਈ ਹਨਾ।
ਹੂੰ ਹਾਂ, ਤੇ ਬਾਕੀ ਇਹ ਆ ਵੀ ਬਹੁਤ ਚੰਗੀ ਆ ਵੀਰ ਜੀ, ਦੁੱਧ ਦੱਧ ਬੜਾ ਇਹਨਾਂ ਦਾ, ਮਈਆਂ ਵਰਗਾ ਹੁੰਦਾ ਕਰਮਾਂ ਵਾਲੀਆਂ ਦਾ।
ਹਾਂਜੀ ਹਾਂਜੀ। ਮਈਆਂ ਵਰਗਾ। ਹਾਂਜੀ ਹਾਂਜੀ।
ਹੂੰ ਤੇ ਵਰਤੂ ਤੋਂ ਤੇ ਬਾਕੀ ਇਹ ਆ ਵੀ ਥਣ ਚੱਡੇ ਵਾਲੀ ਆ, ਪਹਿਲਣ ਦਾ ਵੀਰ ਜੀ ਬੜਾ ਵਾਧਾ।
ਬਿਲਕੁਲ ਬਿਲਕੁਲ ਜੀ, ਵਾਧਾ ਤਾਂ ਹੁੰਦਾ ਹੀ ਆ।
ਹਾਂ ਹਾਂ, ਜਿਹੜੀ ਨਵੇਂ ਨਵੀਆਂ ਨਵੀਆਂ ਅਗਲਾ ਜਿੰਨੇ ਭੈਣ ਭਰਾ ਨੇ ਘਰੇ ਰੱਖਣਾ ਨਾ, ਉਹਨੂੰ ਹੁੰਦਾ ਵਾ ਵੀ ਮੰਨ ਲਾ ਵੀ ਨਵਾਂ ਹੋਵੇ ਨਾ ਪਹੂ, ਤੇ ਬਾਕੀ ਇਹ ਆ ਵੀ ਨਵਾਂ ਪਹੂ ਹੋਵੇ, ਨਵੇਂ ਪਹੂ ਦਾ ਤੁਹਾਨੂੰ ਪਤਾ ਵਾਧਾ ਬੜਾ ਹੈ।
ਹਾਂਜੀ ਹਾਂਜੀ। ਥਣ ਥੁਣ ਸੋਹਣਾ ਲੱਗਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਵਾਧਾ ਹੁੰਦਾ, ਬਿਲਕੁਲ ਜੀ ਬਿਲਕੁਲ।
ਨਵੀਆਂ ਵੱਛੀਆਂ ਸਾਰੀਆਂ, ਆਹ ਵੇਖੋ, ਕੋਈ ਮੰਨ ਲਓ ਇਹ ਗੱਲ ਹੈਗੀ ਪਰਵਾਹ ਹੀ ਕੋਈ ਨਹੀਂ।
ਹਾਂਜੀ ਹਾਂਜੀ।
ਆਹ ਵੇਖੋ ਜਿੱਦਾਂ ਮਰਜ਼ੀ ਹੱਥ ਪੱਲਾ, ਹਾਂਜੀ ਆਹ ਵੇਖੋ, ਕੋਈ ਇਹ ਨਹੀਂ ਵੀ ਉਹੋ ਜਿਹੀ ਵੀ ਉਹ ਹੱਥ ਪੱਲਾ ਨਹੀਂ ਫਰਾਉਂਦੀ।
ਹਾਂਜੀ ਹਾਂਜੀ। ਪੂਰੀ ਸੀਲ ਸਲੱਗ ਹੈ।
ਆਹ ਵੇਖੋ, ਲੈ ਆਹ ਵੇਖੋ ਥੱਲੇ, ਇਹ ਨਹੀਂ ਇਹਨਾਂ ਨੂੰ ਇਹੋ ਜਿਹਾ ਨਹੀਂ ਕਰਮਾਂ ਵਾਲੀਆਂ ਨੂੰ ਕਹੇ ਕਹੇ ਨੂੰ ਵੀ ਹੋਊ ਵੀ ਕੋਈ ਉਹੋ ਜਿਹੀ ਸ਼ੁੱਕਰ ਬੁੱਕਰ ਹੋਊਗੀ।
ਬਿਲਕੁਲ ਬਿਲਕੁਲ। ਠੀਕ ਹੈ ਜੀ। ਤੇ ਮੁੱਲ ਸ਼ਾਹ ਜੀ ਇਹਦਾ ਫਿਰ?
ਇਹ ਵੀਰ ਜੀ ਮੁੱਲ ਭਾਵੇਂ ਪੰਤਾਲੀ ਕਰ ਲਈਏ, ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ, ਨੈਟ ਛੱਤੀ ਹਜ਼ਾਰ ਦੀ ਆਪਾਂ ਛੱਡ ਦੇ।
ਛੱਤੀ ਹਜ਼ਾਰ ਦੀ ਵੀਰ ਜੀ ਛੱਡ ਦਾਂਗੇ, ਵੱਛੀ ਬਹੁਤ ਚੰਗੀ, ਮਗਰ ਵੱਛੀ ਉਹ ਗਿੱਲਾ ਨਾੜੂ ਜੀ, ਰਾਤ ਦੀ ਵੱਛੀ ਸੂਈ ਆ।
ਮਗਰ ਵੀ ਵੱਛੀ ਆ ਗਈ, ਆਪ ਵੀ ਵੱਛੀ, ਆਪ ਵੀ ਵੱਛੀ ਤੇ ਮਗਰ ਵੀ ਵੱਛੀ ਹੈ।
ਆਹ ਵੇਖੋ, ਹਾਂ ਨਾੜੂ ਵਿਖਾ ਤਾ ਨਾ ਵੱਛੀ ਦਾ, ਕੂਲਾ ਨਾੜੂ, ਹਾਂਜੀ ਧੁੰਨ ਵਾਲੀ ਆ ਪਿਓਰ।
ਹਾਂਜੀ ਹਾਂਜੀ, ਵਿਖਾਤਾ ਜੀ। ਬਿਲਕੁਲ ਬਿਲਕੁਲ, ਆਪਾਂ ਦੁਬਾਰਾ। ਹਾਂਜੀ ਹਾਂਜੀ।
ਹੂੰ ਆ ਵੇਖੋ, ਹੂੰ ਹਾਂ। ਤੇ
ਠੀਕ ਹੈ ਸ਼ਾਹ ਜੀ, ਤੇ ਐਡਰੈਸ ਤੇ ਮੋਬਾਈਲ ਨੰਬਰ ਆਪਣਾ ਦੱਸ ਦਿਓ।
ਐਡਰੈਸ ਵੀਰ ਜੀ ਆਪਣਾ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ ਵਪਾਰੀ।
ਹਾਂਜੀ ਹਾਂਜੀ।
ਹਾਂਜੀ, ਮੋਬਾਇਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਮੋਬਾਈਲ ਨੰਬਰ ਦੱਸ ਦਿਓ। ਠੀਕ ਹੈ।
ਝੋਟੀ ਵਿਖਾ ਦਈਏ ਵੀਰ ਜੀ।
ਹਾਂਜੀ ਹਾਂਜੀ।
ਹੂੰ ਹੋਰ ਬਿੱਟੂ, ਉਹ ਚੁੱਕੀ ਸਰ, ਉਹ ਬੱਚੇ ਦਿਖਾ ਦੇ।
ਸੂਆ ਪਹਿਲਾ ਆ ਗਿਆ ਸ਼ਾਹ ਜੀ।
ਹਾਂਜੀ, ਇਹ ਨੀਲੀ ਰਾਵੀ ਦੀ ਵੇਖੋ ਬਿੱਲੀ ਮੜਕਣੀ ਅੱਖ ਵੀਰ ਜੀ।
ਬਿੱਲੀ ਮਟਕੀ ਅੱਖ ਹੈ, ਸਿੰਗੀ ਸੁੰਗੀ ਪੂਰੀ ਗੋਲ।
ਹਾਂਜੀ, ਪਹਿਲਾ ਸੂਆ। ਹਾਂਜੀ, ਅੱਛੀ ਗੱਲ ਜੀ। ਵੱਡੀ ਝੋਟੀ ਆ ਵੀਰ ਜੀ, ਕੋਈ ਨਿੱਕੀ ਨਾ ਸਮਝੇ ਕੋਈ।
ਕੱਦ ਕਾਠ ਵੀ ਸੋਹਣੇ ਢਾਂਚੇ ਦੀ ਬਣੀ।
ਵੇਖੋ ਕਿੱਥੇ ਆਉਂਦੇ ਹੀ ਮੁੰਡੇ ਦੇ ਕੱਦ ਕਾਠਾ ਵੇਖੋ ਝੋਟੀ ਨੂੰ ਲੱਗਾ, ਵੰਡ ਵਿਰਲ ਚਵਾਈਆਂ ਵੀ ਫਿਰ ਇਹ ਗੱਲ ਹੈਗੀ ਆ।
ਹਾਂਜੀ, ਪੂਰਾ ਕੱਦ ਕਾਠ ਹੈ। ਹਾਂਜੀ।
ਦੋ ਦੋ ਤੇ
ਜਾਣ ਦਿਓ, ਜਾਣ ਦਿਓ। ਮਗਰ ਕੀ ਆ ਗਿਆ ਇਹਦੇ?
ਕੱਟਾ ਵੀਰ ਜੀ ਆ ਵੇਖੋ, ਅੱਜ ਇਹਨੂੰ ਹੋ ਗਏ ਵੀਰ ਜੀ ਵੀਹ ਕੁ ਦਿਨ ਸੂਈ ਨੂੰ ਹੋ ਗਏ ਜੇ, ਵੀਹ ਪੰਜੀ।
ਮਗਰ ਕੱਟਾ ਆ ਗਿਆ, ਪੂਰਾ ਪੂਰਾ ਪਲਿਆ ਹੈ।
ਹਾਂਜੀ ਹਾਂਜੀ ਹਾਂ, ਦੁੱਧ ਵਾਲਾ ਵੀਰ ਜੀ ਝੋਟੀ ਥੱਲੇ ਗਾੜਲਾ ਥਣ ਦੋਵੇਂ ਛੱਡਦੇ ਰਹੇ ਜਦੋਂ ਦੋ ਸਵਾ ਦੋ ਕਿਲੋ ਅਗਲਿਆਂ ਥਾਂ ਚੋਈਆਂ ਦੁੱਧ ਵੀਰ ਜੀ।
ਤੇ ਠੀਕ ਹੈ ਜੀ।
ਹਾਂ, ਹੁਣ ਇਸ ਟਾਈਮ ਝੋਟੀ ਕੋਲੇ ਨੌ ਕਿਲੋ ਦੁੱਧ ਵੀਰ ਜੀ, ਕੋਈ ਧਾਰ ਵੀ ਨਾ ਮਾਰੇ ਭਾਵੇਂ ਤੇ ਭਾਵੇਂ ਕੋਈ ਆਨਲਾਈਨ ਝੋਟੀ ਲੈ ਲੇ।
ਠੀਕ ਹੈ ਸ਼ਾਹ ਜੀ।
ਠੀਕ ਹੈ ਨਾ ਗੱਲ, ਨੀਲੀ ਦੇ ਪੁੱਲ ਪੱਖ 'ਚ ਜੇ ਵੇਖੋ ਭਾਵੇਂ ਸਾਰੀਆਂ ਮਾਰਕਿੰਗਾਂ ਹੈਗੀਆਂ ਕਰਮਾਂ ਵਾਲੀ ਨੂੰ ਪਾਸ।
ਹਾਂਜੀ ਹਾਂਜੀ ਬਿਲ
ਹੂੰ ਵੇਖੋ ਕੱਦ ਕਾਠਾ ਵੇਖੋ ਨਾਲੇ ਝੋਟੀ ਨੂੰ, ਵੱਡੀ ਝੋਟੀ ਕੋਈ ਨਿੱਕੀ ਨਹੀਂ ਗੀ।
ਹਾਂਜੀ ਹਾਂਜੀ, ਢਾਂਚਾ ਹਾਂਜੀ, ਸੋਹਣੇ ਢਾਂਚੇ ਦੀ ਬਣੀ।
ਫਿਰ ਐ ਬੱਚੇ ਬੁੱਚੇ ਨਾਲ ਪੂਰੀ ਸਹਿਮਤ ਆ ਵੀਰ ਜੀ।
ਠੀਕ ਹੈ ਸ਼ਾਹ ਜੀ।
ਹਾਂ,
ਚਵਾਈ ਚੁਈ ਸ਼ਾਹ ਜੀ,
ਇੱਕ ਨੰਬਰ ਚਵਾਈ ਵੀਰ ਜੀ, ਚਵਾਈ ਇਹ ਗੱਲ ਹੈਗੀ ਆ, ਚਵਾਈ 'ਚ ਕੋਈ ਫਾਲਟ ਕੱਢ ਜੇ ਵੀਰ ਜੀ, ਡਬਲ ਰੁਪਈਏ ਵਾਪਸ।
ਕੋਈ ਭੂਰ ਛਟਾ ਹੈ? ਠੀਕ ਹੈ ਸ਼ਾਹ ਜੀ, ਠੀਕ ਹੈ।
ਹਾਂਜੀ ਹਾਂਜੀ।
ਮੁੱਲ ਸ਼ਾਹ ਜੀ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਭਾਵੇਂ ਕਰ ਲਈਏ ਇੱਕ ਪੰਜ ਤੇ ਭਾਵੇਂ ਕਰ ਲਈਏ ਪਚਾਨਵੇਂ, ਇਹ ਹਾਂ ਨਾ ਵੀਰ ਜੀ ਦੇਣੀ ਆ ਛਿਆਸੀ ਹਜ਼ਾਰ ਦੀ ਝੋਟੀ।
ਛਿਆਸੀ ਹਜ਼ਾਰ ਦੀ ਨੈਟ ਹਨਾ ਆਪਾਂ ਦੇ।
ਹਾਂ, ਛਿਆਸੀ ਦੀ, ਹਾਂਜੀ। ਮੁੱਲ ਭਾਵੇਂ ਜੋ ਮਰਜ਼ੀ ਕਰ ਲਈਏ।
ਠੀਕ ਹੈ ਸ਼ਾਹ ਜੀ।
ਹਾਂ, ਬਾਕੀ ਰੱਖ ਵੀ ਰੱਖਦੀ ਆ ਝੋਟੀ, ਕੱਦ ਕਾਠਾ ਵੇਖੋ, ਦੁੱਧ ਦਸ ਕਿਲੋ ਦੀ ਵੀਰ ਜੀ ਫੁੱਲ ਗਰੰਟੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਆਕਰ ਫੁੱਲ ਗਰੰਟੀ ਆਪਣੀ ਹਨਾ ਦਸ ਦੀ।
ਹਾਂ, ਜਿੱਦਾਂ ਮਰਜ਼ੀ ਕੋਈ ਮੰਨ ਲਓ ਦੋ ਡੰਗ ਚੋ ਕੇ ਆਪਣੀ ਤਸੱਲੀ ਕਰਕੇ ਲੈ ਜੇ।
ਸਿੰਗੀ ਤਸੱਲੀ ਕਰਕੇ ਲੈ ਕੇ ਜਾਵੇ ਹਨਾ,
ਹਾਂ ਹਾਂਜੀ, ਦੋ ਗਾੜ ਨਾ ਦੋ ਕਿਲੋ ਹੋਵੇ ਉਸ ਗੱਲ ਦੀ ਵੀ ਗਰੰਟੀ ਆ।
ਗਰੰਟੀ ਹੈ ਆਪਣੀ। ਠੀਕ ਹੈ ਹਾਂ।
ਹਾਂ, ਅਗਲਿਆਂ ਥਣਾ ਇਹਨਾਂ ਦੁੱਧ ਦੋ ਕਿਲੋ ਹੋਵੇ। ਥਣ ਚੱਡਾ ਵੇਖੋ ਝੋਟੀ ਨੂੰ ਕਿੱਦਾਂ ਦਾ ਲੱਗਾ, ਸਵਾਦੀ ਸਿੰਗੀ ਐ ਸਾਰਾ ਕੁਝ ਵੇਖੋ ਕਿ ਨਹੀਂ, ਕਿਸੇ ਗੱਲੋਂ ਖੁੰਝੀ ਆ ਤੇ ਦੱਸ ਦੋ ਹੈਂ।
ਗੋਲ ਸਿੰਗੀ ਸੁੰਗੀ ਪੂਰੀ ਗੋਲ ਹੈ ਕਿ ਨਾ ਜੀ ਨਾ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸ਼ਾਹ ਜੀ ਫਿਰ ਐਡਰੈਸ ਤੇ ਇੱਕ ਵਾਰੀ ਤੁਸੀਂ ਦੱਸ ਦਿਓ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਹਾਂਜੀ, ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂਜੀ, ਮੋਬਾਈਲ ਨੰਬਰ? ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ।
ਜੇ ਕਿਸੇ ਸੱਜਣ ਨੇ ਆਉਣਾ ਤੇ ਆਪਣਾ ਪ੍ਰੋਪਰ।
ਪ੍ਰੋਪਰ ਵੀਰ ਜੀ ਹੈਗਾ ਪਿੰਡ ਕੈਰੋਂ, ਕੋਈ ਮੇਰਾ ਵੀਰ ਲੋਕੇਸ਼ਨ ਲਾ ਲੇ ਗ੍ਰੈਂਡ ਕੈਰੋਂ ਪੈਲਸ ਦੀ, ਕੈਰੋਂ ਦੀ।
ਹਾਂਜੀ ਹਾਂਜੀ, ਉਥੋਂ ਆਪਣਾ ਰਾਹ ਹਨਾ, ਬਾਕੀ ਆਪਣੇ ਨਾਲ ਕਨੈਕਟ ਕਰਕੇ ਵਿਜ਼ਿਟ ਕਰੇ, ਹਾਂ ਤਸੱਲੀ ਕਰਕੇ।
ਹਾਂਜੀ ਹਾਂਜੀ ਹਾਂਜੀ, ਰਾਹ ਨਿਕਲਦਾ ਵੀਰ ਜੀ ਉੱਥੋਂ ਸੜਕ ਚੜ੍ਹ ਦੇਣਾ, ਕਨੈਕਟ ਕਰਕੇ ਜਿੱਦਾਂ ਮਰਜ਼ੀ ਵੀਰ ਜੀ ਕੋਈ ਆਪਣੀ ਤਸੱਲੀ ਕਰਕੇ ਆ ਜੇ। ਹਾਂਜੀ ਹਾਂ, ਠੀਕ ਹੈ, ਧੰਨਵਾਦ ਜੀ।
ਠੀਕ ਹੈ ਸ਼ਾਹ ਜੀ, ਧੰਨਵਾਦ। ਇਹਦੀ ਜਾਣਕਾਰੀ ਕਿੰਨਾ ਕਿੰਨਾ
ਆ ਵੀਰ ਜੀ, ਇਹ ਨੀਲੀ ਰਾਵੀ ਦਾ ਨਾ ਕੱਟਾ ਵਾ ਮਾਲੀ, ਮਤਲਬ ਕਿ ਬਹੁਤ ਵਧੀਆ ਵਾ।
ਕੱਟਾ ਆ ਗਿਆ,
ਤੇ ਇੱਕ ਆ ਕੱਟੀ ਆ ਮੋਹਰਾ ਦੀ, ਮੋਹਰਾ ਦੀ ਕੱਟੀ ਆ ਗਈ ਤੇ ਕੱਟਾ ਇਹ ਵੀਰ ਜੀ ਹੈਗੇ ਮਤਲਬ ਕਿ ਸਾਲ ਦੇ ਅੰਦਰ ਅੰਦਰ ਹੀ ਆ ਗਏ।
ਮੋਹਰਾ ਦੀ ਕੱਟੀ ਆ ਗਈ। ਠੀਕ ਹੈ ਜੀ। ਕਿੰਨੇ ਕਿੰਨੇ ਚਿਰ ਦੇ ਜੋ ਇਹ? ਸਾਲ ਦੇ ਅੰਦਰ ਅੰਦਰ ਆ ਗਈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਹ ਕੱਟੀ ਬਹੁਤ ਵਧੀਆ ਵਾ ਤੇ ਮਾਲੀ ਆ ਨੀਲੀ ਰਾਵੀ ਦਾ ਵਾ, ਮੱਥਾ ਬੱਲਾ ਤੇ ਪੈਰ ਵੇਖੋ ਸਾਰੇ ਧੋਤੇ ਆ।
ਨੀਲੀ ਚ ਆ ਗਿਆ ਹਨਾ।
ਤੇ ਆਹ ਕੱਟੀ ਵੇਖੋ ਇੱਕ ਰੰਗ ਜੈਡ ਬਲੈਕ ਆ, ਕਾਲੀ, ਤੇ ਸਿੰਗ ਸਿੰਗ ਵੇਖੋ ਇੱਥੋਂ ਐ ਮੁੜ ਕੇ।
ਠੀਕ ਹੈ ਸ਼ਾਹ ਜੀ। ਜੈਡ ਬਲੈਕ ਮੋਹਰਾ ਚ ਆ ਗਈ ਹਨਾ। ਸਿੰਗੀ ਸੁੰਗੀ ਪੂਰੀ ਹੈ।
ਹਾਂਜੀ, ਬਹੁਤ ਵਧੀਆ ਦੋਵੇਂ ਹੈਗੇ।
ਹਾਂਜੀ ਹਾਂਜੀ,
ਝੋਟੀ ਵੀਰ ਜੀ ਮਤਲਬ ਕਿ ਚਾਰੇ ਥਾਣੇ ਕੋਈ ਫੋੜ ਨਾ ਕੋਈ ਛਾਂਗ। ਹਾਂਜੀ, ਮੁੱਲ ਵੀਰ ਜੀ ਇਹਨਾਂ ਦਾ ਪੰਤਾਲੀ ਹਜ਼ਾਰ ਜੇ ਜੋੜੀ ਦਾ ਹੀ।
ਠੀਕ ਹੈ ਜੀ। ਤੇ ਮੁੱਲ ਵੀਰ ਜੀ ਇਹਦਾ? ਜੋੜੀ ਦਾ ਪੰਤਾਲੀ, ਜੇ ਕਿਸੇ ਨੇ ਸਿੰਗਲ ਬਾਏ ਕਰਨਾ?
ਹਾਂਜੀ ਹਾਂਜੀ। ਸਿੰਗਲ ਸਿੰਗਲ ਮੰਨ ਲਓ ਕਿ ਕੋਈ ਗੱਲ ਤੇਈ ਤੇਈ ਹਜ਼ਾਰ ਰੁਪਈਆ ਕੇ, ਤੇ ਜੇ ਮਤਲਬ ਕਿ ਜੋੜਾ ਲੈਣਗੇ ਦੋਵੇਂ ਇਕੱਠੇ ਫਿਰ ਚਾਲੀ ਹਜ਼ਾਰ ਦੇ।
ਠੀਕ ਹੈ ਸ਼ਾਹ ਜੀ। ਹਾਂਜੀ, ਓਕੇ ਸ਼ਾਹ ਜੀ,
ਹਾਂਜੀ, ਕਰ ਦਾਂਗੇ ਮਾਨ ਤਾਨ, ਕੋਈ ਗੱਲ ਨਹੀਂ ਵੀਰ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।